ਜਿਸ ਤਰ੍ਹਾਂ ਸਿਆਸਤ ਦੇ ਵਿੱਚ ਇਹ ਬਿੱਟੂ ਗਿਰ ਰਿਹਾ ਹੈ, ਔਰ ਉਸ ਤਰ੍ਹਾਂ ਮੈਂ ਕਦੀ ਨਹੀਂ ਦੇਖਿਆ। ਤੁਸੀਂ ਪੰਜਾਬ ਦੇ ਲੋਕਾਂ ਨੂੰ ਗਾਲੀ ਦੇ ਰਹੇ ਹੋ, ਪੰਜਾਬ ਦੇ ਕਿਸਾਨਾਂ ਨੂੰ ਗਾਲੀ ਦੇ ਰਹੇ ਹੋ ਔਰ ਤੁਸੀਂ ਕਹਿ ਰਹੇ ਹੋ ਕਿ ਉੱਥੇ 500 ਤੋਂ ਵੱਧ ਖਾਲਿਸਤਾਨੀਆਂ ਨੇ ਮੇਰੇ ਤੇ ਹਮਲਾ ਕੀਤਾ। ਕੀ ਸਾਰੇ ਕਿਸਾਨ ਖਾਲਿਸਤਾਨੀ ਹੈ? ਦੇਖੋ, ਮੇਨਲੀ ਗੱਲ ਹੈ, ਚਮਚਾਗਿਰੀ ਦੀ ਹੱਦ ਹੁੰਦੀ ਹੈ। ਜਿਸ ਤਰ੍ਹਾਂ ਸਿਆਸਤ ਦੇ ਵਿੱਚ ਇਹ ਬਿੱਟੂ ਗਿਰ ਰਿਹਾ ਹੈ, ਔਰ ਉਸ ਤਰ੍ਹਾਂ ਮੈਂ ਕਦੀ ਨਹੀਂ ਦੇਖਿਆ। ਉਹਦਾ ਕਾਰਨ ਇਹ ਹੈ ਕਿ ਬਿੱਟੂ ਜੀ ਦੀ ਰਾਜ ਸਭਾ ਦੀ ਟਾਈਮ ਪੂਰਾ ਹੋ ਰਿਹਾ ਹੈ ਔਰ ਇਹ ਵੀ ਖਬਰਾਂ ਹੈ ਕਿ ਬਿੱਟੂ ਜੀ ਨੂੰ ਹੁਣ ਵਿਦਾਈ ਦੀ ਤਰਫ ਅੱਗੇ ਵਧਾ ਰਹੀ ਹੈ BJP। ਉਸ ਗੱਲ ਤੋਂ ਪਹਿਲੇ ਉਹਨਾਂ ਨੇ ਰਾਹੁਲ ਗਾਂਧੀ ਤੇ ਅਟੈਕ ਕੀਤਾ, ਅੱਜ ਉਹਨਾਂ ਨੇ ਪ੍ਰਿਯੰਕਾ ਗਾਂਧੀ ਦੇ ਉੱਪਰ ਇਹ ਝੂਠੇ ਇਲਜ਼ਾਮ ਲਗਾਏ ਹੈ। ਭਾਈ, ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ, ਬਿੱਟੂ ਜੀ, ਤੁਸੀਂ ਪੰਜਾਬ ਦੇ ਲੋਕਾਂ ਨੂੰ ਗਾਲੀ ਦੇ ਰਹੇ ਹੋ, ਪੰਜਾਬ ਦੇ ਕਿਸਾਨਾਂ ਨੂੰ ਗਾਲੀ ਦੇ ਰਹੇ ਹੋ ਔਰ ਤੁਸੀਂ ਕਹਿ ਰਹੇ ਹੋ ਕਿ ਉੱਥੇ 500 ਤੋਂ ਵੱਧ ਖਾਲਿਸਤਾਨੀਆਂ ਨੇ ਮੇਰੇ ਤੇ ਹਮਲਾ ਕੀਤਾ। ਕੀ ਸਾਰੇ ਕਿਸਾਨ ਖਾਲਿਸਤਾਨੀ ਹੈ? ਇਸ ਗੱਲ ਵਾਸਤੇ BJP ਸਾਰੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਬਿੱਟੂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਔਰ ਅੱਜ ਇਹ ਜਿਸ ਤਰੀਕੇ ਦੇ ਨਾਲ ਇਹ ਬਿੱਟੂ ਜੀ ਬੋਲ ਰਹੇ ਹੈ, ਮੈਂ ਸਮਝਣਾ ਕਿ ਬਿੱਟੂ ਜੀ ਖੁਦ ਨਹੀਂ ਬੋਲ ਰਹੇ, ਇਹ ਇਹਨਾਂ ਦਾ ਲਾਲਚ ਬੋਲ ਰਿਹਾ ਹੈ, ਇਹਨਾਂ ਦਾ ਸਵਾਰਥ ਬੋਲ ਰਿਹਾ ਹੈ ਔਰ ਇਹ ਜੋ ਕੁਝ ਬੋਲ ਰਹੇ ਹੈ, ਆਪਣੀ ਰਾਜ ਸਭਾ ਨੂੰ ਬਚਾਉਣ ਦੀ ਖਾਤਰ ਬੋਲ ਰਹੇ ਹੈ।
ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਮੈਂ ਉੱਥੇ ਧਰਨੇ 'ਤੇ ਜਾਣਾ ਹੀ ਨਹੀਂ ਸੀ, ਕਰਨਾ ਜਿਹੜੀ ਵੱਡੀ ਸਾਜ਼ਿਸ਼ ਸੀ, ਮੈਨੂੰ ਬੋਲਣ ਦਾ
ਬਈ ਕਾਂਗਰਸ ਪਾਰਟੀ ਕਿਸਾਨਾਂ ਦੇ ਅੰਦੋਲਨ ਦਾ ਸਮਰਥਨ ਕਰ ਰਹੀ ਸੀ। ਕਾਂਗਰਸ ਪਾਰਟੀ ਨੇ ਇਹ ਫੈਸਲਾ ਕੀਤਾ ਸੀ ਕਿ ਜਿੱਥੇ ਕਿਸਾਨਾਂ ਦੀਆਂ ਸਮੱਸਿਆ ਹੋਣਗੀਆਂ, ਕਾਂਗਰਸ ਪਾਰਟੀ ਇਨਵੋਲਵ ਹੋਏਗੀ। ਕਾਂਗਰਸ ਪਾਰਟੀ ਧਰਨਿਆਂ ਤੇ ਜਾਂਦੀ ਸੀ, ਕਾਂਗਰਸ ਪਾਰਟੀ ਮਦਦ ਕਰ ਰਹੀ ਸੀ। ਇਸੇ ਲਈ ਤਾਂ ਇਹ ਜਿਹੜੀ BJP ਦੀ ਸਰਕਾਰ ਹੈ, ਇਹ ਮੋਦੀ ਜੀ ਨੂੰ ਝੁਕਣਾ ਪਿਆ ਇਹ ਕਿਸਾਨਾਂ ਦੇ ਅੱਗੇ, ਪੰਜਾਬ ਦੇ ਅੱਗੇ, ਔਰ ਜਿਹੜੇ ਪੰਜਾਬ ਵਿਰੋਧੀ, ਕਿਸਾਨ ਵਿਰੋਧੀ ਬਿੱਲ ਸੀ, ਉਹਨਾਂ ਨੂੰ ਵਾਪਸ ਲੈਣੇ ਪਏ। ਔਰ ਇਹ ਗੱਲ ਬਿੱਟੂ ਜੀ ਨੇ ਜਿਹੜਾ ਕਿਸਾਨਾਂ ਦੇ ਉੱਪਰ ਇਲਜ਼ਾਮ ਲਗਾਇਆ ਹੈ, ਇਹ ਕਿਸਾਨਾਂ ਨੂੰ ਗਾਲੀ ਦਿੱਤੀ ਹੈ, ਇਹ ਪੰਜਾਬ ਨੂੰ ਗਾਲੀ ਹੈ।